ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਉਮਰੋਂ ਲੰਮੀ ਉਡੀਕ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਪਿੰਡ ਵਿੱਚ ਰਹਿੰਦਾ ਜੀਤਾ ਦੋ ਕਿੱਲਿਆਂ ਦਾ ਮਾਲਕ ਸੀ। ਉਹ ਜ਼ਮੀਨ ਘੱਟ ਹੋਣ ਕਾਰਨ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਆਪਣੇ ਪੁੱਤਰ ਨੂੰ ਉੱਚੀ ਸਿੱਖਿਆ ਦਿਵਾਉਣੀ ਉਸਦਾ ਸੁਪਨਾ ਸੀ। ਉਹ ਚਾਹੁੰਦਾ ਸੀ ਕਿ ਉਸਦਾ ਪੁੱਤਰ ਪੜ੍ਹ ਲਿਖ ਕੇ ਵੱਡਾ ਅਫ਼ਸਰ ਬਣੇ, ਕਿਤੇ ਉਹ ਵੀ ਮੇਰੇ ਵਾਂਗ ਅਨਪੜ੍ਹ ਹੀ ਨਾ ਰਹਿ ਜਾਵੇ। ਜੀਤਾ ਅਕਸਰ ਹੀ ਅਜਿਹਾ ਸੋਚਦਾ ਰਹਿੰਦਾ। ਇਸ ਲਈ ਜੀਤਾ ਆਰਥਿਕ ਤੰਗੀ ਦੇ ਹੁੰਦਿਆਂ ਵੀ ਆਪਣੇ ਪੁੱਤਰ ਬਲਜਿੰਦਰ ਨੂੰ ਪੜ੍ਹਾਈ ਲਈ ਪੈਸੇ ਦੀ ਘਾਟ ਨਹੀਂ ਹੋਣ ਦਿੰਦਾ। ਜੀਤੇ ਦਾ ਅਸਲ ਨਾਂ ਅਜੀਤ ਸਿੰਘ ਸੀ, ਪਰ ਜਿਵੇਂ ਆਮ ਤੌਰ 'ਤੇ ਪਿੰਡਾਂ ਵਿੱਚ ਗਰੀਬ ਲੋਕਾਂ ਨੂੰ ਛੋਟੇ ਨਾਵਾਂ ਨਾਲ ਬੁਲਾਇਆ ਜਾਂਦਾ ਹੈ, ਇਸੇ ਤਰ੍ਹਾਂ ਦੋ ਕਿੱਲਿਆਂ ਦਾ ਮਾਲਕ ਅਜੀਤ ਸਿੰਘ ਪਿੰਡ ਦੇ ਲੋਕਾਂ ਲਈ ਜੀਤਾ ਬਣ ਗਿਆ। ਬਲਜਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਹਰ ਸਾਲ ਪਹਿਲੇ ਦਰਜੇ ਵਿੱਚ ਰਹਿ ਕੇ ਹੀ ਪਾਸ ਹੁੰਦਾ ਸੀ। ਜਿਵੇਂ-ਜਿਵੇਂ ਬਲਜਿੰਦਰ ਵੱਡੀਆਂ ਜਮਾਤਾਂ ਵਿੱਚ ਹੁੰਦਾ ਜਾ ਰਿਹਾ ਸੀ, ਜੀਤੇ ਲਈ ਪੈਸੇ ਦਾ ਪ੍ਰਬੰਧ ਕਰਨਾ ਮੁਸ਼ਕਲ ਹੁੰਦਾ ਜਾ ਰਿਹਾ ਸੀ। ਇਸ ਦੇ ਬਾਵਜੂਦ ਜੀਤਾ ਆਪਣੀ ਹਿੰਮਤ ਅਤੇ ਮਿਹਨਤ ਨਾਲ ਬਲਜਿੰਦਰ ਨੂੰ ਕਾਲਜ ਭੇਜ ਰਿਹਾ ਸੀ। ਪਿੰਡ ਵਿੱਚ ਜਦੋਂ ਵੀ ਲੋਕਾਂ ਦਾ ਇਕੱਠ ਹੁੰਦਾ ਤਾਂ ਜੀਤੇ ਦਾ ਪਰਿਵਾਰ ਹੀ ਚਰਚਾ ਦਾ ਵਿਸ਼ਾ ਹੁੰਦਾ। "ਹੋਰ ਬਈ ਜੀਤਿਆ, ਕੀ ਹਾਲ ਐ ਤੇਰੇ ਮੁੰਡੇ ਦਾ?" ਤਾਏ ਹਜ਼ਾਰੇ ਨੇ ਸੱਥ ਵਿੱਚ ਬੈਠਿਆਂ ਜੀਤੇ ਨੂੰ ਪੁੱਛਿਆ। "ਤਾਇਆ ਠੀਕ ਐ, ਹੁਣ ਤਾਂ ਸੁੱਖ ਨਾਲ ਬੀ ਏ ਵਿੱਚ ਹੋ ਗਿਆ ਏ ਆਪਣਾ ਬੱਲੀ।" ਜੀਤੇ ਨੇ ਮਾਣ ਅਤੇ ਖੁਸ਼ੀ ਭਰੇ ਲਹਿਜੇ ਵਿੱਚ ਤਾਏ ਨੂੰ ਉੱਤਰ ਦਿੱਤਾ। "ਵੱਡਾ ਅਫ਼ਸਰ ਲੱਗ ਕੇ ਪਿੰਡ ਦਾ ਨਾਮ ਉੱਚਾ ਕਰ ਦੂ," ਰੁਲਦੂ ਅਮਲੀ ਨੇ ਕਿਹਾ। "ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਰਿਹਾ ਤਾਂ ਬਲਜਿੰਦਰ ਜ਼ਰੂਰ ਵੱਡਾ ਅਫ਼ਸਰ ਬਣ ਕੇ ਪਿੰਡ ਦਾ ਨਾਮ ਰੌਸ਼ਨ ਕਰੇਗਾ।" ਜੀਤੇ ਨੇ ਖੁਸ਼ੀ ਨਾਲ ਕਿਹਾ। ਇਸ ਤਰ੍ਹਾਂ ਅਕਸਰ ਹੀ ਪਿੰਡ ਦੇ ਲੋਕ ਇਕੱਠੇ ਬੈਠ ਕੇ ਜੀਤੇ ਦੇ ਪੁੱਤਰ ਬਲਜਿੰਦਰ ਦੀਆਂ ਗੱਲਾਂ ਕਰਦੇ ਰਹਿੰਦੇ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਗਿਆ। ਹੁਣ ਬਲਜਿੰਦਰ ਨੇ ਐਮ ਏ ਪਾਸ ਕਰ ਲਈ। ਕਾਲਜ ਦੀ ਪੜ੍ਹਾਈ ਖ਼ਤਮ ਹੋ ਗਈ। ਬਲਜਿੰਦਰ ਹੁਣ ਨੌਕਰੀ ਦੀ ਭਾਲ ਕਰਨ ਲੱਗਾ। ਬਿਨਾਂ ਸਿਫ਼ਾਰਸ਼ ਅਤੇ ਪੈਸੇ ਦੇ ਬਲਜਿੰਦਰ ਨੂੰ ਹਰ ਥਾਂ ਤੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਪਰ ਉਹ ਹਾਰ ਨਾ ਮੰਨਦਾ। ਉਹ ਨੌਕਰੀਆਂ ਦੇ ਫਾਰਮ ਭਰਦਾ ਅਤੇ ਸਕੂਲਾਂ-ਕਾਲਜਾਂ ਵਿੱਚ ਅਰਜ਼ੀਆਂ ਦਿੰਦਾ, ਪਰ ਸ਼ਾਇਦ ਨੌਕਰੀ ਉਸਦੀ ਕਿਸਮਤ ਵਿੱਚ ਨਹੀਂ ਸੀ। ਇੱਕ ਤੇ ਨੌਕਰੀ ਨਾ ਮਿਲਣਾ, ਦੂਜਾ ਆਪਣੇ ਮਾਤਾ-ਪਿਤਾ ਅਤੇ ਪਿੰਡ ਦੇ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਨਾ ਉਤਰਨਾ, ਇਹਨਾਂ ਕਾਰਨਾਂ ਕਰਕੇ ਬਲਜਿੰਦਰ ਦਾ ਹੌਸਲਾ ਜਵਾਬ ਦੇਣ ਲੱਗਾ ਅਤੇ ਉਹ ਚੁੱਪਚਾਪ ਅਤੇ ਉਦਾਸ ਰਹਿਣ ਲੱਗਾ। ਉਹ ਆਪਣੇ ਮਨ ਦੀ ਗੱਲ ਕਿਸੇ ਨਾਲ ਵੀ ਨਾ ਕਰਦਾ।
ਜਦ ਦੂਜੇ ਪਾਸੇ ਜੀਤੇ ਦੇ ਸੁਪਨੇ ਵੀ ਹੌਲੀ-ਹੌਲੀ ਟੁੱਟਣ ਲੱਗੇ। ਉਸ ਨੂੰ ਆਪਣੀ ਸਾਲਾਂ ਦੀ ਮਿਹਨਤ ਵਿਅਰਥ ਜਾਪਦੀ। ਪਿੰਡ ਦੇ ਲੋਕ ਜਦੋਂ ਬਲਜਿੰਦਰ ਬਾਰੇ ਜੀਤੇ ਕੋਲੋਂ ਪੁੱਛਦੇ ਤਾਂ ਉਹ ਕੋਈ ਜਵਾਬ ਨਾ ਦਿੰਦਾ ਅਤੇ ਚੁੱਪਚਾਪ ਘਰ ਆ ਜਾਂਦਾ। "ਬਲਜਿੰਦਰ ਕਿਤੇ ਲੱਗਾ ਨਹੀਂ?" ਤਾਈ ਨਿਹਾਲੀ ਨੇ ਇੱਕ ਦਿਨ ਸਵੇਰੇ-ਸਵੇਰੇ ਹੀ ਬਲਜਿੰਦਰ ਦੀ ਮਾਂ ਤੋਂ ਪੁੱਛਿਆ। "ਸਾਡੀ ਤਾਂ ਕਿਸਮਤ ਹੀ ਮਾੜੀ ਏ ਤਾਈ। ਮੁੰਡੇ ਨੇ ਤਾਂ ਬੜੀ ਮਿਹਨਤ ਕੀਤੀ, ਪਰ ਬਿਨਾਂ ਭਾਗਾਂ ਤੋਂ ਨੌਕਰੀਆਂ ਕਿੱਥੇ?" ਬਲਜਿੰਦਰ ਦੀ ਮਾਂ ਨੇ ਦਰਦ ਭਰੀ ਆਵਾਜ਼ ਵਿੱਚ ਹਉਕਾ ਲੈਂਦਿਆਂ ਤਾਈ ਨੂੰ ਜਵਾਬ ਦਿੱਤਾ। "ਕੋਈ ਗੱਲ ਨਹੀਂ ਧੀਏ, ਦਿਲ ਹੌਲਾ ਨਾ ਕਰ, ਰੱਬ ਆਪਣੇ ਬਲਜਿੰਦਰ ਦੀ ਵੀ ਜ਼ਰੂਰ ਸੁਣੇਗਾ," ਤਾਈ ਨਿਹਾਲੀ ਨੇ ਬਲਜਿੰਦਰ ਦੀ ਮਾਂ ਨੂੰ ਦਿਲਾਸਾ ਦਿੰਦਿਆਂ ਕਿਹਾ। ਸ਼ਾਮ ਨੂੰ ਜਦੋਂ ਬਲਜਿੰਦਰ ਸ਼ਹਿਰ ਤੋਂ ਵਾਪਸ ਆਇਆ ਤਾਂ ਉਸ ਦੀ ਮਾਂ ਨੇ ਪੁੱਛਿਆ, "ਪੁੱਤਰ, ਕੋਈ ਗੱਲ ਬਣੀ?" ਬਲਜਿੰਦਰ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮਾਂ ਨੇ ਬਲਜਿੰਦਰ ਨੂੰ ਹੌਸਲਾ ਦਿੰਦਿਆਂ ਕਿਹਾ, "ਕੋਈ ਗੱਲ ਨਹੀਂ ਪੁੱਤਰ, ਤੂੰ ਦਿਲ ਹੌਲਾ ਨਾ ਕਰ, ਰੱਬ ਆਪੇ ਮਿਹਰ ਕਰੂ।" ਜਿਵੇਂ-ਜਿਵੇਂ ਸਮਾਂ ਬੀਤ ਰਿਹਾ ਸੀ, ਬਲਜਿੰਦਰ ਨਮੋਸ਼ੀ ਭਰੀ ਦਲਦਲ ਦੀ ਡੂੰਘੀ ਖੱਡ ਵਿੱਚ ਡਿੱਗਦਾ ਜਾ ਰਿਹਾ ਸੀ। ਉੱਧਰ ਜੀਤਾ ਵੀ ਹੁਣ ਪਿੰਡ ਵਿੱਚ ਘੱਟ ਹੀ ਲੋਕਾਂ ਨਾਲ ਗੱਲਬਾਤ ਕਰਦਾ। ਜਿੱਥੇ ਲੋਕਾਂ ਦਾ ਇਕੱਠ ਹੁੰਦਾ, ਜੀਤਾ ਉੱਥੇ ਨਾ ਬੈਠਦਾ ਤੇ ਚੁੱਪਚਾਪ ਘਰ ਆ ਜਾਂਦਾ। ਸ਼ਹਿਰ ਆਪਣੇ ਦੋਸਤ ਦੀ ਦੁਕਾਨ 'ਤੇ ਬੈਠਿਆਂ ਇੱਕ ਦਿਨ ਬਲਜਿੰਦਰ ਦੀ ਨਜ਼ਰ ਅਖ਼ਬਾਰ 'ਤੇ ਪਈ, ਜਿਸ ਵਿੱਚ ਲਿਖਿਆ ਸੀ, "ਕਨੇਡਾ, ਅਮਰੀਕਾ ਜਾ ਕੇ ਲੱਖਾਂ ਰੁਪਏ ਕਮਾਓ।" ਬਲਜਿੰਦਰ ਦੀ ਨਮੋਸ਼ੀ ਜਿਵੇਂ ਇੱਕ ਹੀ ਲਾਈਨ ਪੜ੍ਹਦਿਆਂ ਇੱਕ ਵਾਰ ਰਫ਼ੂ-ਚੱਕਰ ਹੋ ਗਈ। ਬਲਜਿੰਦਰ ਨੇ ਮਨ ਹੀ ਮਨ ਬਾਹਰ ਜਾਣ ਲਈ ਸੋਚਿਆ। ਜਿਵੇਂ-ਜਿਵੇਂ ਉਹ ਇਸ ਬਾਰੇ ਸੋਚ ਰਿਹਾ ਸੀ, ਉਸ ਅੰਦਰ ਉਤਸ਼ਾਹ ਤੇ ਖੁਸ਼ੀ ਦੀ ਲਹਿਰ ਠਾਠਾਂ ਮਾਰ ਰਹੀ ਸੀ। ਉਸ ਨੇ ਨਾਲ ਬੈਠੇ ਆਪਣੇ ਦੋਸਤ ਬੀਰੇ ਨੂੰ ਪੁੱਛਿਆ, "ਕਿਉਂ ਬਈ, ਤੇਰਾ ਕੀ ਖ਼ਿਆਲ ਹੈ ਬਾਹਰ ਜਾਣ ਬਾਰੇ?" ਬੀਰੇ ਨੇ ਕਿਹਾ, "ਮੈਂ ਵੀ ਬਾਹਰ ਜਾਣਾ ਚਾਹੁੰਦਾ ਹਾਂ।" ਕੁਝ ਦੇਰ ਚੁੱਪ ਰਹਿਣ ਬਾਅਦ ਬੀਰਾ ਫਿਰ ਬੋਲਿਆ, "ਕਿਉਂ ਨਾ ਆਪਾਂ ਦੋਵੇਂ ਇਕੱਠੇ ਬਾਹਰ ਜਾਈਏ? ਆਪਾਂ ਇਕੱਠੇ ਹੀ ਆਪਣੇ ਮਾਪਿਆਂ ਨਾਲ ਗੱਲਬਾਤ ਕਰਦੇ ਹਾਂ।" ਬਲਜਿੰਦਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਜਦੋਂ ਅੱਜ ਜਦੋਂ ਬਲਜਿੰਦਰ ਸ਼ਹਿਰੋਂ ਵਾਪਸ ਆਪਣੇ ਪਿੰਡ ਆਇਆ ਤਾਂ ਉਹ ਖੁਸ਼ ਨਜ਼ਰ ਆ ਰਿਹਾ ਸੀ। ਮਾਂ ਨੇ ਆਪਣੇ ਪੁੱਤਰ ਦਾ ਖਿੜਿਆ ਚਿਹਰਾ ਦੇਖਦਿਆਂ ਹੀ ਪੁੱਛਿਆ, "ਬੱਲੀ ਪੁੱਤਰ, ਕੀ ਗੱਲ, ਅੱਜ ਬੜਾ ਖੁਸ਼ ਲੱਗਦਾ ਏਂ? ਕੋਈ ਨੌਕਰੀ ਮਿਲ ਗਈ ਏ ਤੈਨੂੰ?" ਬਲਜਿੰਦਰ ਨੇ ਕਿਹਾ, "ਮਾਂ, ਨੌਕਰੀ ਤਾਂ ਨਹੀਂ ਮਿਲੀ, ਪਰ ਮੈਂ ਤੇ ਸ਼ਹਿਰ ਵਾਲੇ ਮੇਰੇ ਦੋਸਤ ਬੀਰੇ ਨੇ ਕਨੇਡਾ ਜਾਣ ਦੀ ਸਕੀਮ ਬਣਾਈ ਏ। ਕੱਲ੍ਹ ਅਸੀਂ ਏਜੰਟ ਨਾਲ ਗੱਲ ਕਰਨ ਜਲੰਧਰ ਜਾਣਾ ਏ।"
ਇਹ ਗੱਲ ਸੁਣ ਕੇ ਮਾਂ ਦੇ ਦਿਲ ਵਿੱਚ ਅਜੀਬ ਜਿਹਾ ਡਰ ਬੈਠ ਗਿਆ, ਪਰ ਉਸਨੇ ਬਲਜਿੰਦਰ ਨੂੰ ਇਸ ਬਾਰੇ ਕੁਝ ਨਾ ਕਿਹਾ। ਰਾਤ ਨੂੰ ਇਸ ਬਾਰੇ ਬਲਜਿੰਦਰ ਦੀ ਮਾਂ ਨੇ ਜੀਤੇ ਨੂੰ ਇਸ ਬਾਰੇ ਦੱਸਿਆ ਤਾਂ ਜੀਤਾ ਵੀ ਚਿੰਤਾ ਵਿੱਚ ਘਿਰ ਗਿਆ, ਪਰ ਦੋਹਾਂ ਜੀਆਂ ਨੇ ਆਪਣੇ ਪੁੱਤਰ ਨੂੰ ਕੁਝ ਨਾ ਕਿਹਾ। ਅਗਲੇ ਦਿਨ ਬੀਰਾ ਤੇ ਬਲਜਿੰਦਰ ਪਿੰਡੋਂ ਪਹਿਲੀ ਵਾਰ ਬੱਸ 'ਤੇ ਹੀ ਜਲੰਧਰ ਚੱਲ ਪਏ। ਪੂਰੇ ਰਸਤੇ ਬਾਹਰ ਜਾ ਕੇ ਲੱਖਾਂ ਰੁਪਏ ਕਮਾਉਣ ਦੀਆਂ ਗੱਲਾਂ ਕਰਦੇ ਗਏ। ਜਲੰਧਰ ਪਹੁੰਚ ਕੇ ਉਹਨਾਂ ਏਜੰਟ ਨਾਲ ਕਨੇਡਾ ਜਾਣ ਬਾਰੇ ਗੱਲਬਾਤ ਕੀਤੀ। ਏਜੰਟ ਨੇ ਉਹਨਾਂ ਨੂੰ ਦੱਸਿਆ ਕਿ ਉਹ ਪਹਿਲਾਂ ਵੀ ਕਾਫ਼ੀ ਮੁੰਡਿਆਂ ਨੂੰ ਬਾਹਰ ਭੇਜ ਚੁੱਕਾ ਹੈ। ਇਸ ਲਈ ਉਹ ਆਸਾਨੀ ਨਾਲ ਤੁਹਾਨੂੰ ਕਨੇਡਾ ਪਹੁੰਚਾ ਦੇਵੇਗਾ, ਪਰ ਇਸ ਲਈ ਪੰਦਰਾਂ ਲੱਖ ਰੁਪਏ ਖਰਚਾ ਆਵੇਗਾ। ਪੰਦਰਾਂ ਲੱਖ ਦੀ ਗੱਲ ਸੁਣ ਕੇ ਬਲਜਿੰਦਰ ਉਦਾਸ ਹੋ ਗਿਆ, ਕਿਉਂਕਿ ਉਹਨਾਂ ਕੋਲ ਕੇਵਲ ਦੋ ਕਿੱਲੇ ਹੀ ਜ਼ਮੀਨ ਹੈ। ਉਸ ਦਾ ਬਾਪੂ ਇੰਨੇ ਪੈਸੇ ਦਾ ਇੰਤਜ਼ਾਮ ਨਹੀਂ ਕਰ ਸਕਦਾ। ਪਰ ਬੀਰੇ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, "ਬੱਲੀ ਯਾਰ, ਤੂੰ ਚਿੰਤਾ ਨਾ ਕਰ, ਆਪਾਂ ਇਸ ਮਸਲੇ ਦਾ ਹੱਲ ਵੀ ਲੱਭ ਲਵਾਂਗੇ।" ਰਾਤ ਨੂੰ ਘਰ ਆ ਕੇ ਬਲਜਿੰਦਰ ਨੇ ਏਜੰਟ ਨਾਲ ਹੋਈ ਸਾਰੀ ਗੱਲਬਾਤ ਆਪਣੇ ਮਾਤਾ-ਪਿਤਾ ਨੂੰ ਦੱਸੀ। ਪੂਰੇ ਪਰਿਵਾਰ ਨੂੰ ਪੰਦਰਾਂ ਲੱਖ ਰੁਪਏ ਦਾ ਫਿਕਰ ਪੈ ਗਿਆ। ਜੀਤਾ ਆਪਣੇ ਪੁੱਤਰ ਦੀ ਗੱਲ ਸੁਣ ਕੇ ਖੇਤਾਂ ਵੱਲ ਚਲਾ ਗਿਆ ਅਤੇ ਪਤਾ ਨਹੀਂ ਰਾਤ ਨੂੰ ਕਦੋਂ ਵਾਪਸ ਆ ਕੇ ਸੁੱਤਾ। ਅਗਲੇ ਦਿਨ ਬਲਜਿੰਦਰ ਨੇ ਏਜੰਟ ਨਾਲ ਗੱਲ ਕਰਕੇ ਆਪਣਾ ਪਾਸਪੋਰਟ ਬਣਵਾਉਣਾ ਦੇ ਦਿੱਤਾ। ਏਜੰਟ ਨੇ ਆਪਣੀ ਜਾਣ-ਪਛਾਣ ਨਾਲ ਬਲਜਿੰਦਰ ਤੇ ਬੀਰੇ ਦੇ ਪਾਸਪੋਰਟ ਛੇਤੀ ਹੀ ਬਣਵਾ ਦਿੱਤੇ। ਜਿਸ ਦਿਨ ਬਲਜਿੰਦਰ ਦਾ ਪਾਸਪੋਰਟ ਬਣ ਕੇ ਘਰ ਆਇਆ, ਉਸ ਦਿਨ ਹੀ ਬਲਜਿੰਦਰ ਨੇ ਵਿਹੜੇ ਵਿੱਚ ਮੰਜੀ 'ਤੇ ਬੈਠੇ ਆਪਣੇ ਬਾਪੂ ਕੋਲ ਜਾ ਕੇ ਕਿਹਾ, "ਬਾਪੂ ਜੀ, ਤੁਸੀਂ ਮੈਨੂੰ ਬਾਹਰ ਭੇਜ ਦਿਓ।" ਜੀਤੇ ਨੇ ਉੱਤਰ ਦਿੱਤਾ, "ਪੁੱਤਰ, ਮੇਰੇ ਕੋਲ ਪੰਦਰਾਂ ਲੱਖ ਰੁਪਏ ਤਾਂ ਨਹੀਂ ਹੈਗੇ, ਅਸੀਂ ਕਿਵੇਂ ਬੰਦੋਬਸਤ ਕਰੀਏ ਇੰਨੇ ਪੈਸਿਆਂ ਦਾ? ਤੁਸੀਂ ਮੈਨੂੰ ਬਾਹਰ ਭੇਜਣ ਲਈ ਆਪਣੀ ਜ਼ਮੀਨ ਕਿਉਂ ਨਹੀਂ ਵੇਚ ਦਿੰਦੇ?" ਪਰ ਜੀਤੇ ਦੇ ਬੋਲਣ ਤੋਂ ਪਹਿਲਾਂ ਹੀ ਬਲਜਿੰਦਰ ਬੋਲ ਪਿਆ, "ਬਾਪੂ ਜੀ, ਮੈਂ ਬਾਹਰ ਜਾ ਕੇ ਚੰਗੀ ਕਮਾਈ ਕਰਾਂਗਾ ਤੇ ਤੁਹਾਡੀ ਜ਼ਮੀਨ ਵਾਪਸ ਖਰੀਦ ਕੇ ਤੁਹਾਨੂੰ ਦੇ ਦੇਵਾਂਗਾ।" ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਜੀਤਾ ਧੁਰ ਅੰਦਰ ਤੱਕ ਕੰਬ ਗਿਆ, ਪਰ ਬੇਰੁਜ਼ਗਾਰੀ ਦਾ ਸਤਾਇਆ ਬਲਜਿੰਦਰ ਵੀ ਕੋਈ ਮਾੜਾ ਕਦਮ ਨਾ ਚੁੱਕ ਲਵੇ, ਇਸ ਲਈ ਆਪਣੇ ਕਾਲਜੇ 'ਤੇ ਪੱਥਰ ਰੱਖ ਕੇ ਜੀਤੇ ਨੇ ਆਪਣੇ ਪੁਰਖਾਂ ਦੀ ਜਾਇਦਾਦ, ਆਪਣੀ ਦੋ ਕਿੱਲੇ ਜ਼ਮੀਨ ਸਰਪੰਚ ਬਲਬੀਰ ਸਿੰਘ ਨੂੰ ਵੇਚ ਦਿੱਤੀ।
ਜੀਤੇ ਨੇ ਆਪਣੀ ਜ਼ਮੀਨ ਵੇਚ ਕੇ ਪੰਦਰਾਂ ਲੱਖ ਰੁਪਏ ਬਲਜਿੰਦਰ ਨੂੰ ਦੇ ਦਿੱਤੇ। ਬਲਜਿੰਦਰ ਪੈਸੇ ਲੈ ਕੇ ਜਲੰਧਰ ਏਜੰਟ ਕੋਲ ਗਿਆ ਅਤੇ ਉਸ ਨੂੰ ਆਪਣੀ ਪਾਸਪੋਰਟ ਅਤੇ ਪੈਸੇ ਦੇ ਆਇਆ। ਇਸੇ ਤਰ੍ਹਾਂ ਬੀਰੇ ਨੇ ਵੀ ਆਪਣੀ ਜ਼ਮੀਨ ਵੇਚ ਕੇ ਪੰਦਰਾਂ ਲੱਖ ਰੁਪਏ ਏਜੰਟ ਨੂੰ ਦੇ ਦਿੱਤੇ। ਬਲਜਿੰਦਰ ਤੇ ਬੀਰਾ ਹੁਣ ਸੁਫ਼ਨਿਆਂ ਦੀ ਜ਼ਿੰਦਗੀ ਜਿਊਣ ਲੱਗੇ। ਉਹਨਾਂ ਦੀਆਂ ਗੱਲਾਂ ਦਾ ਮੁੱਖ ਵਿਸ਼ਾ ਕਨੇਡਾ ਅਤੇ ਪੈਸਾ ਹੁੰਦਾ। ਇੱਕ ਮਹੀਨੇ ਬਾਅਦ ਏਜੰਟ ਨੇ ਬਲਜਿੰਦਰ ਤੇ ਬੀਰੇ ਨੂੰ ਫ਼ੋਨ 'ਤੇ ਦੱਸਿਆ, "ਬਈ ਬੱਲੀ, ਤੇਰਾ ਤੇ ਬੀਰੇ ਦਾ ਵੀਜ਼ਾ ਲੱਗ ਗਿਆ ਏ, ਆ ਕੇ ਆਪਣੇ ਪਾਸਪੋਰਟ ਲੈ ਜਾਓ।" ਬਲਜਿੰਦਰ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਸੀ। ਉਹ ਉਸੇ ਦਿਨ ਗਿਆ ਤੇ ਪਾਸਪੋਰਟ ਲੈ ਆਇਆ। ਏਜੰਟ ਨੇ ਜਲੰਧਰੋਂ ਹੀ ਉਹਨਾਂ ਨੂੰ ਟਿਕਟਾਂ ਵੀ ਦਵਾ ਦਿੱਤੀਆਂ। ਟਿਕਟਾਂ ਲੈ ਕੇ ਬਲਜਿੰਦਰ ਤੇ ਬੀਰਾ ਪਿੰਡ ਆ ਗਏ ਅਤੇ ਕਨੇਡਾ ਦੀਆਂ ਤਿਆਰੀਆਂ ਕਰਨ ਲੱਗੇ। ਉਹਨਾਂ ਦੀਆਂ ਟਿਕਟਾਂ ਸਤਾਈ ਨਵੰਬਰ ਦੀਆਂ ਬੁੱਕ ਸਨ। ਆਖਿਰ ਸਤਾਈ ਨਵੰਬਰ ਦੀ ਤਰੀਕ ਵੀ ਆ ਗਈ। ਮਾਂ-ਪਿਓ ਦੀਆਂ ਅੱਖਾਂ ਵਿੱਚ ਉਡੀਕ ਦੇ ਹੰਝੂ ਛੱਡ ਬਲਜਿੰਦਰ ਤੇ ਬੀਰਾ ਘਰੋਂ ਚੱਲ ਪਏ। ਦਿੱਲੀ ਤੋਂ ਹਵਾਈ ਜਹਾਜ਼ 'ਤੇ ਬੈਠੇ ਤੇ ਉੱਚੀਆਂ ਉਡਾਰੀਆਂ ਦੀ ਤਾਂਘ ਲਈ ਓਪਰੇ ਦੇਸ਼ ਕਨੇਡਾ ਪਹੁੰਚ ਗਏ। ਆਪਣੀ ਮਿਹਨਤ ਤੇ ਲਗਨ ਨਾਲ ਛੇਤੀ ਹੀ ਬਲਜਿੰਦਰ ਤੇ ਬੀਰੇ ਨੇ ਇੱਕ ਫੈਕਟਰੀ ਵਿੱਚ ਕੰਮ ਲੱਭ ਲਿਆ। ਜਿਵੇਂ-ਜਿਵੇਂ ਸਮਾਂ ਬੀਤ ਰਿਹਾ ਸੀ, ਬੀਰਾ ਤੇ ਬਲਜਿੰਦਰ ਜ਼ਿਆਦਾ ਮਿਹਨਤ ਕਰ ਰਹੇ ਸਨ। ਬਲਜਿੰਦਰ ਆਪਣੇ ਮਾਤਾ-ਪਿਤਾ ਨੂੰ ਜ਼ਿਆਦਾ ਪੈਸੇ ਭੇਜ ਰਿਹਾ ਸੀ। ਘਰ ਦੀ ਗਰੀਬੀ ਦੂਰ ਹੁੰਦੀ ਜਾ ਰਹੀ ਸੀ। ਪਿੰਡ ਦਾ ਗਰੀਬ ਜੀਤਾ ਹੁਣ ਸਰਦਾਰ ਅਜੀਤ ਸਿੰਘ ਬਣ ਗਿਆ ਸੀ। ਉਸ ਨੇ ਦਸ ਕਿੱਲੇ ਜ਼ਮੀਨ ਨਾਲ ਪਿੰਡ ਵਿੱਚ ਖਰੀਦ ਲਈ ਸੀ। ਸਾਰੇ ਪਿੰਡ ਵਾਲੇ ਬਲਜਿੰਦਰ ਦੀਆਂ ਸਿਫ਼ਤਾਂ ਕਰਦਿਆਂ ਨਾ ਥੱਕਦੇ। "ਬੜਾ ਮਿਹਨਤੀ ਮੁੰਡਾ ਏ ਤੇਰਾ ਜੀਤਿਆ," ਤਾਏ ਨਛੱਤਰ ਸਿੰਘ ਨੇ ਬਲਜਿੰਦਰ ਦੇ ਬਾਪੂ ਨੂੰ ਕਿਹਾ। "ਸਭ ਵਾਹਿਗੁਰੂ ਦੀ ਮਿਹਰ ਅਤੇ ਤੁਹਾਡੇ ਵਰਗੇ ਵੱਡਿਆਂ ਦਾ ਆਸ਼ੀਰਵਾਦ ਐ ਤਾਇਆ," ਜੀਤੇ ਨੇ ਖੁਸ਼ੀ 'ਚ ਖੀਵਾ ਹੁੰਦਿਆਂ ਕਿਹਾ। ਜਿਵੇਂ-ਜਿਵੇਂ ਬਲਜਿੰਦਰ ਪੈਸੇ ਭੇਜਦਾ, ਜੀਤਾ ਜ਼ਮੀਨ ਵੀ ਖਰੀਦ ਕਰੀ ਜਾਂਦਾ। ਹੁਣ ਉਹ ਪੈਂਤੀ ਕਿੱਲਿਆਂ ਦਾ ਮਾਲਕ ਬਣ ਚੁੱਕਾ ਸੀ। ਪਿੰਡ ਦੇ ਲੋਕ ਉਸ ਨੂੰ ਜਗੀਰਦਾਰ ਕਹਿਣ ਲੱਗੇ ਸਨ। ਪਰ ਬਲਜਿੰਦਰ ਦੀ ਮਾਂ ਦੀਆਂ ਅੱਖਾਂ ਵਿੱਚ ਆਪਣੇ ਪੁੱਤਰ ਨੂੰ ਮਿਲਣ ਦੀ ਤੜਫ਼ ਸੀ। ਉਹ ਦਿਨ-ਰਾਤ ਆਪਣੇ ਪੁੱਤਰ ਨੂੰ ਮਿਲਣ ਲਈ ਰੱਬ ਅੱਗੇ ਅਰਦਾਸਾਂ ਕਰਦੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਅੱਜ ਪੂਰੇ ਦਸ ਸਾਲ ਦਾ ਲੰਬਾ ਅਰਸਾ ਬੀਤ ਗਿਆ ਸੀ ਬਲਜਿੰਦਰ ਨੂੰ ਕਨੇਡਾ ਗਏ ਹੋਏ ਨੂੰ। ਇੱਕ ਦਿਨ ਬਲਜਿੰਦਰ ਨੇ ਫ਼ੋਨ ਕੀਤਾ ਤੇ ਉਹ ਇੱਕ ਮਹੀਨੇ ਲਈ ਪੰਜਾਬ ਆ ਰਿਹਾ ਹੈ। ਇਹ ਸੁਣਦਿਆਂ ਹੀ ਬਲਜਿੰਦਰ ਦੀ ਮਾਂ ਖੁਸ਼ੀ ਨਾਲ ਖੀਵੀ ਹੋ ਉੱਠੀ। ਅੱਜ ਦਸ ਸਾਲ ਬਾਅਦ ਬਲਜਿੰਦਰ ਆਪਣੇ ਪਿੰਡ ਆਪਣੀ ਮਾਂ ਕੋਲ ਬੈਠਾ ਸੀ। ਪੂਰਾ ਪਿੰਡ ਉਸ ਨੂੰ ਮਿਲਣ ਉਹਨਾਂ ਦੇ ਘਰ ਜੁੜਿਆ ਹੋਇਆ ਸੀ। ਉਹ ਵਾਰੋ-ਵਾਰੀ ਸਾਰਿਆਂ ਨੂੰ ਮਿਲਿਆ ਅਤੇ ਜੰਗ ਵਿੱਚ ਜਿੱਤ ਕੇ ਆਏ ਯੋਧੇ ਵਾਂਗ ਸਾਰਿਆਂ ਨੇ ਉਸ ਨੂੰ ਜੀ ਆਇਆਂ ਕਿਹਾ।
ਮਾਂ ਨੇ ਆਪਣੇ ਪੁੱਤਰ ਨੂੰ ਸੀਨੇ ਨਾਲ ਲਾਇਆ। ਬਾਹਰੋਂ ਆਏ ਮੁੰਡੇ ਲਈ ਰਿਸ਼ਤਿਆਂ ਦੀ ਲਾਈਨ ਲੱਗ ਗਈ। ਮਾਂ-ਪਿਓ ਦੀ ਪਸੰਦ ਦੀ ਕੁੜੀ ਅਤੇ ਅਮੀਰ ਘਰਾਣੇ ਦੀ ਗੁਰਵਿੰਦਰ ਨਾਲ ਬਲਜਿੰਦਰ ਨੇ ਵਿਆਹ ਕਰਵਾ ਲਿਆ। ਅੱਜ ਉਸ ਦੀ ਮਾਂ ਦੇ ਸਾਰੇ ਚਾਅ ਪੂਰੇ ਹੋ ਗਏ ਸਨ। ਜੀਤੇ ਦੀ ਵੀ ਅੱਡੀ ਧਰਤੀ ਤੇ ਨਹੀਂ ਸੀ ਲੱਗ ਰਹੀ। ਇੱਕ ਮਹੀਨੇ ਬਾਅਦ ਆਪਣੀ ਨਵੀਂ ਵਿਆਹੀ ਵਹੁਟੀ ਅਤੇ ਮਾਂ-ਪਿਓ ਨੂੰ ਛੇਤੀ ਹੀ ਕਨੇਡਾ ਬੁਲਾਉਣ ਦਾ ਵਾਅਦਾ ਕਰਕੇ ਬਲਜਿੰਦਰ ਮੁੜ ਕਨੇਡਾ ਚਲਾ ਗਿਆ। ਇੱਕ ਦੋ ਦਿਨਾਂ ਬਾਅਦ ਉਸਦਾ ਫੋਨ ਆਉਂਦਾ ਅਤੇ ਉਹ ਸਾਰਿਆਂ ਦਾ ਹਾਲ-ਚਾਲ ਪੁੱਛਦਾ। ਬਲਜਿੰਦਰ ਜਦ ਵੀ ਫੋਨ ਕਰਦਾ ਤਾਂ ਕਹਿੰਦਾ, "ਬੇਬੇ ਤੂੰ ਫਿਕਰ ਨਾ ਕਰ, ਮੈਂ ਛੇਤੀ ਹੀ ਤੁਹਾਨੂੰ ਇੱਥੇ ਬੁਲਾ ਲਵਾਂਗਾ।" ਅਚਾਨਕ ਇੱਕ ਦਿਨ ਬਲਜਿੰਦਰ ਦੇ ਦੋਸਤ ਬੀਰੇ ਦਾ ਫੋਨ ਆਇਆ ਕਿ ਬਲਜਿੰਦਰ ਜਿਸ ਗੱਡੀ ਗੱਡੀ ਨਾਲ ਕੰਮ ਤੇ ਗਿਆ ਸੀ, ਉਸ ਦਾ ਐਕਸੀਡੈਂਟ ਹੋ ਗਿਆ ਹੈ। ਉਸਨੇ ਦੱਸਿਆ ਕਿ ਇਸ ਗੱਡੀ ਵਿੱਚ ਬਲਜਿੰਦਰ ਸਮੇਤ ਸਵਾਰ ਚਾਰ ਆਦਮੀ ਥਾਂ ਹੀ ਮਰ ਗਏ ਹਨ। ਇਹ ਗੱਲ ਸੁਣਦਿਆਂ ਹੀ ਬਲਜਿੰਦਰ ਦੀ ਮਾਂ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਈ। ਪੂਰਾ ਪਿੰਡ ਜੀਤੇ ਦੇ ਘਰ ਜੁੜਿਆ ਹੋਇਆ ਸੀ। ਰੋਣ ਪਿੱਟਣ ਦੀ ਆਵਾਜ਼ ਨੇ ਪੂਰਾ ਪਿੰਡ ਰੋਣ ਲਗਾ ਦਿੱਤਾ। ਜੀਤੇ ਦਾ ਰੋ-ਰੋ ਬੁਰਾ ਹਾਲ ਸੀ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਪੁੱਤਰ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਸ ਨੂੰ ਵਿਸ਼ਵਾਸ ਨਾ ਹੁੰਦਾ ਅਤੇ ਉਹ ਸੋਚਦਾ, ਕੀ ਪਤਾ ਬੀਰੇ ਨੇ ਝੂਠ ਹੀ ਬੋਲਿਆ ਹੋਵੇ, ਪਰ ਬਲਜਿੰਦਰ ਬਾਰੇ ਕਿੱਥੋਂ ਪਤਾ ਕਰਾਂ? ਜੀਤੇ ਨੂੰ ਸਮਝ ਨਹੀਂ ਆ ਰਹੀ। ਇਸੇ ਤਰ੍ਹਾਂ ਦੋ ਮਹੀਨੇ ਬੀਤ ਗਏ, ਪਰ ਬਲਜਿੰਦਰ ਦਾ ਕੋਈ ਫੋਨ ਨਹੀਂ ਆਇਆ। ਹੁਣ ਜੀਤੇ ਦੇ ਮਨ ਵਿੱਚ ਵਿਚਾਰ ਆਉਂਦੇ, ਕੀ ਪਤਾ ਬੀਰੇ ਨੇ ਸੱਚ ਹੀ ਕਿਹਾ ਹੋਵੇ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਉਹ ਅਚਾਨਕ ਬੁੜਬੁੜਾਉਣ ਲੱਗਦਾ। ਅਮੀਰ ਘਰ ਦੀ ਬਲਜਿੰਦਰ ਦੀ ਵਹੁਟੀ ਗੁਰਵਿੰਦਰ ਵੀ ਬਹੁਤੀ ਦੇਰ ਤੱਕ ਉਸਦੀ ਉਡੀਕ ਨਾ ਕਰ ਸਕੀ। ਉਸਦੇ ਮਾਂ-ਪਿਓ ਆਪਣੀ ਧੀ ਅਤੇ ਵਿਆਹ ਦੇ ਦਿੱਤਾ ਦਾਜ ਸਮੇਤ ਵਿਆਜ ਜੀਤੇ ਦੇ ਘਰੋਂ ਲੈ ਗਏ। ਅੱਜ ਪੂਰੇ ਤਿੰਨ ਸਾਲ ਬੀਤ ਗਏ ਹਨ, ਪਰ ਬਲਜਿੰਦਰ ਬਾਰੇ ਕਿਸੇ ਨੂੰ ਕੋਈ ਖ਼ਬਰ ਨਹੀਂ। ਕੀ ਪਤਾ ਉਹ ਜਿਉਂਦਾ ਹੋਵੇ, ਕਿਸੇ ਦੀ ਕੈਦ ਵਿੱਚ ਹੋਵੇ। ਸਭ ਆਪਣੀਆਂ ਗੱਲਾਂ ਨਾਲ ਜੀਤੇ ਨੂੰ ਹੌਸਲਾ ਦਿੰਦੇ। ਬਲਜਿੰਦਰ ਦੀ ਮਾਂ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਹਰ ਵੇਲੇ ਅੱਥਰੂ ਵਹਾਉਣ ਨਾਲ ਉਹ ਉਸਦੀ ਨਜ਼ਰ ਘੱਟ ਨਜ਼ਰ ਆਉਂਦਾ। ਜੀਤੇ ਦੀ ਨਜ਼ਰ ਵੀ ਜਵਾਬ ਦੇ ਰਹੀ ਸੀ। ਦੋਵੇਂ ਜੀਅ ਘਰ ਵਿੱਚ ਬੈਠੇ ਬਾਹਰ ਦਰਵਾਜ਼ੇ ਵੱਲ ਤੱਕਦੇ ਰਹਿੰਦੇ, ਕੀ ਪਤਾ ਬਲਜਿੰਦਰ ਆ ਜਾਵੇ, ਸਾਡੀਆਂ ਅੱਖਾਂ ਦਾ ਤਾਰਾ, ਸਾਡਾ ਪੁੱਤ, ਕੀ ਪਤਾ। Thank you. Please like, share and subscribe.